ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਜੀ, ਮੇਰਾ ਨਾਮ ਸਤਨਾਮ ਸਿੰਘ ਹੈ, ਪਿੰਡ ਪੂਹਲਾ।
ਤੇ ਅੱਜ ਤੁਹਾਡੇ ਜਿਹੜੇ ਸੱਟਾਂ ਲੱਗੀਆਂ, ਕੀ ਗੱਲ ਹੋਈ ਹੈ ਜੀ?
ਇਹ ਗੱਲ ਹੋਈ ਭਾਜੀ, ਗੁਰਦਾਰੇ ਦੀ ਪੈਲੀ ਆ, ਜਨਮ ਸਥਾਨ ਸ਼ਹੀਦ ਭਾਈ ਤਾਰੂ ਸਿੰਘ ਦੇ ਨਾਂ ਤੇ, ਤੇ ਉਹਨਾਂ ਦੀ ਪੈਲੀ ਆ, ਮੈਂ ਸਾਡੇ ਤੋਂ ਠੇਕੇ ਤੇ ਆ, ਅਸੀਂ ਵਾਹੁੰਦੇ ਆਏ ਸਾਲ ਵਾਹੁੰਦੇ ਆ। ਤੇ ਉਹ ਭਾਜੀ ਅਸੀਂ ਗੁਰਪ੍ਰੀਤ ਹੋਣੀ ਗੁਰਦਾਰੇ ਉੱਥੇ ਗਏ ਫੇਰਾ ਮਾਰਨ ਪੈਲੀ ਚੋਂ ਵੀ, ਤੇ ਮੈਂ ਵੀ ਗਿਆ ਸੀ ਉੱਥੇ ਪੈਲੀ 'ਚ ਫੇਰਾ ਮਾਰਨ, ਤੇ ਇਹਨਾਂ ਨੇ ਸਾਨੂੰ ਨਹੀਂ ਪਤਾ ਲੱਗਾ, ਇਹਨਾਂ ਨੇ ਪਿੰਡ ਲੌਸਮੈਂਟ ਕਰਕੇ ਗੁਰਦਾਰੇ ਆਖਿਆ ਵਾ ਵੀ ਆਜੋ ਪੈਲੀ ਅਸੀਂ ਵਾਹੁਣੀ ਆ, ਤੇ ਇਹ ਪੈਲੀ ਵਾਹੁਣ ਚੱਲ ਗਿਆ ਤੇ ਅਸੀਂ ਇਹ ਵਿਰੋਧੀ ਧਿਰ ਹੈਗੇ ਸੀ ਇਹ ਰਸਪਾਲ ਸਿੰਘ ਹੋਣੀ, ਰਪਾਲ ਸਿੰਘ ਹੋਣੀ ਸੀ।
ਕੌਣ ਸੀਗੇ ਵਿਰੋਧੀ ਧਿਰ?
ਤੇ ਇਹਨਾਂ ਤੋਂ ਅਸੀਂ ਜਾ ਕੇ ਗੁਰਪ੍ਰੀਤ ਸਿੰਘ ਹੋਣਾ ਡੱਕਿਆ ਹੀ ਆ ਵੀ ਪੈਲੀ ਨਾ ਵਾਹੋ, ਆਪਾਂ ਬਹਿ ਕੇ ਗੱਲ ਕਰ ਲੈਂਦੇ ਆ। ਤੇ ਭਾਜੀ ਇਹਨਾਂ ਰਫਲਾਂ ਲਿਆਂਦੀਆਂ, ਇਹਨਾਂ ਪੱਚੀ ਤੋਂ ਤੀਹ ਬੰਦੇ ਇਹਨਾਂ ਨਾਲ ਸੀ, ਤੇ ਇਹਨਾਂ ਨੇ ਸਾਡੇ ਤੇ ਹਮਲਾ ਕਰਤਾ ਤੇ ਕਿਰਪਾਨਾਂ ਵੀ ਮਾਰੀਆਂ ਵਾ, ਤੇ ਸਾਡੇ ਉਹ ਗੁਰਪ੍ਰੀਤ ਸਿੰਘ ਹੋਣਾ ਦੇ ਜਿਆਦੀ ਸੱਟ ਆ, ਉਹਨਾਂ ਦੇ ਲੱਤ ਤੇ ਮਾਰੇ ਤੇ ਗੋਲੀ ਵੀ ਇਹਨਾਂ ਚਲਾਈ, ਉਹਦੇ ਗੋਲੀ ਵੀ ਮਾਰੀ ਆ, ਤੇ ਪੁਲਿਸ ਵੀ ਮੌਜੂਦ ਸੀ ਵਿੱਚ।
ਕਿੰਨੇ ਕਿੰਨੇ ਕੇ ਜਾਣੇ ਸੀਗੇ?
ਉਹ ਪੱਚੀ ਤੋਂ ਤੀਹ ਜਾਣੇ ਸੀ।
ਤੇ ਪੁਲਿਸ ਦੀ ਮੌਜੂਦਗੀ 'ਚ ਹੋਇਆ ਸੀ?
ਹਾਂਜੀ, ਇਹ ਪੁਲਿਸ ਦੀ ਮੌਜੂਦਗੀ 'ਚ ਹੋਇਆ ਸਭ ਕੁਝ।
ਕੀ ਮੰਗ?
ਵਜ੍ਹਾ ਰੰਜਿਸ਼ ਕੀ ਆ, ਕਾਹਦੇ ਲਈ, ਕਿਉਂ ਤੁਸੀਂ ਠੇਕੇ ਤੇ ਤੁਸੀਂ ਠੇਕਾ ਗੁਰੂ ਘਰ ਨੂੰ ਦਿੰਦੇ?
ਹਾਂਜੀ, ਠੇਕੇ- ਠੇਕਾ ਅਸੀਂ ਗੁਰੂ ਘਰ ਨੂੰ ਦਿੰਦੇ ਆ। ਇਹ ਤੇ ਹੁਣ ਇਹਨਾਂ ਨੂੰ ਪਤਾ ਵੀ ਇਹ ਕਿਹਦੀ ਗੱਲੋਂ ਕੀ ਚਾਹੁੰਦੇ ਆ, ਕਾਹਤੋਂ ਇਹ ਸਾਡੇ ਨਾਲ ਝਗੜਾ ਕਰਦੇ ਆ। ਪੂਹਲੇ ਦੀ ਪ- ਪ- ਪੈਲੀ ਚੋਂ ਗਾਂ ਉਤੋਂ ਗੁਰਦੁਆਰਾ ਛਡਾਇਆ, ਉਹਨੂੰ ਪਿੰਡ ਚੋਂ ਕੱਢਿਆ, ਤੇ ਫਿਰ ਉਹਦੇ ਉਹਦੇ ਮਗਰ ਇਹ ਫਿਰ ਨਵੇਂ ਪੂਹਲੇ ਬਣ ਬਣ ਪੈਂਦੇ ਆ, ਤੇ ਫਿਰ ਪੈਲੀ ਤੇ ਕਬਜ਼ਾ ਕਰਨ ਆਉਂਦੇ ਆ ਜੀ। ਅਸੀਂ ਪੈਲੀ ਗੁਰਦੁਆਰੇ ਦੇ ਨਾਂ ਚੜਾ ਚੁੱਕੇ ਆ।
ਕੀ ਮੰਗ ਕਰਦੇ?
ਅਸੀਂ ਤੇ ਮੰਗ ਤਰ- ਸਰਕਾਰ ਤੇ ਇਹੋ ਚਾਹੀਦਾ ਵੀ ਇਹ ਗੁਰਦੁਆਰੇ ਦੀ ਪੈਲੀ ਆ, ਅਸੀਂ ਠੇਕੇ ਤੇ ਚਾਹੁੰਦੇ ਆ, ਸਾਨੂੰ ਇਨਸਾਫ ਚਾਹੀਦਾ।
ਮੇਰਾ ਨਾਂ ਜੀ ਜਸਪਾਲ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ ਤੇ ਕਿੰਨੇ ਹਮਲਾ ਕੀਤਾ, ਕੌਣ ਸੀਗੇ, ਕਿਹੜੀ ਗੱਲ ਹੋਈ?
ਇਹ ਜੀ ਇੱਕ ਪਿਆਰਾ ਹੁਆ ਪਿਆਰਾ ਹੁੰਦਾ ਮੁੰਡਾ ਵਾ, ਇੱਕ ਦੇਬਾ ਵਾ, ਦੇਬੇ ਦਾ ਮੁੰਡਾ ਵਾ, ਇੱਕ ਜੀਤਾ ਵਾ, ਜੀਤੇ ਦਾ ਮੁੰਡਾ ਨਾਲ ਕੋਹੇ ਨਾਲ ਸੁਰ ਸਿੰਘ ਮਦਾਤੀਏ ਸੱਦੇ ਆ। ਇਹ ਬਾਬੇ ਪੂਹਲੇ ਦੀ ਪੈਲੀ ਵਾਹੁੰਦਿਆਂ ਨੂੰ ਬੜਾ ਲੰਮਾ ਸਮਾਂ ਹੋ ਗਿਆ। ਅਸੀਂ ਇਹਨੇ ਵੀ ਹੁਣ ਤੁਸੀਂ ਗੁਰਦੁਆਰੇ ਨੂੰ ਪੈਲੀ ਛੱਡ ਦਿਓ, ਇਹ ਬੰਦੇ ਛੱਡਦੇ ਨਹੀਂਗੇ। ਜ਼ਬਰਦਸਤੀ ਗੁਰਦੁਆਰੇ ਦੀ ਪੈਲੀ ਵਾਹੁਣ ਡਏ ਦੋ ਹਜ਼ਾਰ ਚਾਰ ਦੀ। ਹਾਂਜੀ।
ਤੇ ਕੀ ਅੱਜ ਕੀ ਗੱਲਬਾਤ ਹੋਈ ਫਿਰ?
ਇਹਨਾਂ ਨੂੰ ਆਖ ਇਹਨਾਂ ਨਾਲ ਇੱਕ ਬੰਦਾ ਸੀ ਤੇ ਉਹਨੂੰ ਪੈਲੀ ਦਿੰਦੇ ਹੁੰਦੇ ਠੇਕੇ ਦੇ ਨਾਲ, ਹੁਣ ਆਂਦੇ ਉਹਨੂੰ ਨਹੀਂ ਦੇਣੀ ਅਸੀਂ, ਉਹ ਵੀ ਆਪ ਰੱਖਣੀ ਆ। ਤੇ ਇਹ ਕਰਕੇ ਆਖਿਆ ਵੀ ਤੁਸੀਂ ਜਿਸ ਤਰ੍ਹਾਂ ਵਾਹੁੰਦੇ ਜੋ ਵਾਹੀ ਜਾਓ, ਤੇ ਉਹਨੂੰ ਵੀ ਜਿਹੜਾ ਉਹਦਾ ਜਿੰਨੇ ਸ਼- ਅੱਗੇ ਉਹ ਵਾਹੁੰਦਾ ਉਹਨੂੰ ਵੀ ਵਾਹੁਣ ਦਿਓ। ਇਹ ਆਂਦੇ ਉਹਨੂੰ ਨਹੀਂ ਅਸੀਂ ਐਰਕੀ ਵਾਹੁਣ ਦੇਣੀ, ਅਸੀਂ ਇਹ ਵੀ ਆਪ ਹੀ ਵਾਹੁਣੀ ਆ। ਹਾਂ।
ਉਸ ਤੋਂ ਬਾਅਦ ਹਮਲਾ ਹੋਇਆ?
ਤੇ ਅਸੀਂ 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 ਆਂਦੇ ਆ ਵੀ ਗੁਰਦੁਆਰੇ ਦੀ ਪੈਲੀ ਗੁਰਦੁਆਰੇ ਰਵੇ, ਉਹ ਵੀ ਆਂਦਾ ਵੀ ਗੁਰਦੁਆਰੇ ਦਾ ਠੇਕਾ ਗੁਰਦੁਆਰੇ ਦਿੱਤਾ ਜਾਵੇ ਸ਼ਹੀਦ ਭਾਈ ਤਾਰੂ ਸਿੰਘ, ਪਰ ਇਹ ਗੱਲ ਨੂੰ ਬੰਦੇ ਨਹੀਂ ਮੰਨਦੇ।
ਅੱਜ ਤੁਹਾਡੇ ਤੇ ਜਿਹੜਾ ਜਾਨਲੇਵਾ ਹਮਲਾ ਕੀਤਾ ਵਾ, ਕਿੰਨੇ ਕਿੰਨੇ ਕੀਤਾ ਵਾ ਤੇ ਕੀ ਚਾਹੁੰਦੇ ਜੇ, ਕੀ ਹੋਣਾ ਚਾਹੀਦਾ?
ਇਹ ਜੀ ਟਰੈਕਟਰ ਲੈ ਕੇ ਮੈਂ ਤੇ ਵਾਹੁਣ ਗਿਆ ਹਾਂ ਤੇ ਇਹ ਉੱਥੇ ਹਥਿਆਰ ਲੈ ਕੇ ਬੈਠੇ ਸੀ।
ਕੀ ਕੀ?
ਇੱਕ ਪਿਆਰਾ ਸੋ ਹੀ ਪਿਆਰਾ ਦਾ ਮੁੰਡਾ ਲਾਡੀ ਆ, ਇੱਕ ਦੇਬਾ ਵਾ, ਦੇਬੇ ਦਾ ਮੁੰਡਾ ਵਾ, ਇੱਕ ਜੀ ਸੁਰ ਸਿੰਘ ਇਹਨਾਂ ਨੇ ਮਦਦ ਕੇ ਸੱਦੇ ਆ, ਇੱਕ ਜੀਤਾ ਫੌਜੀ ਆ, ਜੀਤੇ ਫੌਜੀ ਦਾ ਮੁੰਡਾ ਰਾਜਣ ਆ।
ਇਹ ਜੀ ਜਦੋਂ ਟਰੈਕਟਰ, ਜਦੋਂ ਮੈਂ ਗੇੜਾ ਲੈ ਕੇ ਗਿਆ, ਮੈਨੂੰ ਚਾਣ ਪਤਾ ਹੀ ਕੋਈ ਨਹੀਂ, ਇਹ ਗਾੜੀਆਂ ਉਹਨਾਂ ਸਟੀਅਰਿੰਗ ਤੇ ਡਾਂਗਾਂ ਡੇ ਪਏ ਮਾਰਨ।
ਕੀ ਹਥਿਆਰ ਹੈਗੇ ਸੀ ਇਹਨਾਂ ਕੋਲ?
ਜਦੋਂ ਡਾਂਗਾਂ ਡੇ ਪਏ ਮਾਰਨ ਤੇ ਮੈਂ ਥੱਲੇ ਉਤਰਿਆ ਤੇ ਇਹਨਾਂ ਨੇ ਸੱਟਾਂ ਲਾ ਦਿੱਤੀਆਂ।
ਇਹਨਾਂ ਕੋਲ ਕਿਹੜੀਆਂ ਹਥਿਆਰਾਂ ਨਾਲ ਸੱਟਾਂ ਲਾਈਆਂ ਤੁਹਾਨੂੰ?
ਇਹਨਾਂ ਕੋਲ ਜੀ ਇੱਕ ਕੋਲ ਕਹੀ ਸੀ, ਇੱਕ ਕੋਲ ਮੁੰਡੇ ਕੋਲ ਬਰਛੀ ਸੀ ਤੇ ਇੱਕ ਕਿਰਪਾਨ ਸੀ, ਤੇ ਇੱਕ ਜਿਹੜਾ ਮੁੰਡਾ ਸੀ ਉਹਦੇ ਕੋਲ ਇੱਕ ਦਾਤਰ ਸੀ, ਤੇ ਜਿਹੜਾ ਮੁੰਡਾ ਰਾਜਨ ਸੀ ਉਹ ਤਿੰਨ ਸੌ ਪੰਦਰਾਂ ਰਫਲ ਲੈ ਕੇ ਫਾਇਰ ਕਰਦਾ ਸੀ।
ਤੇ ਮਤਲਬ ਤੁਸੀਂ ਕੀ ਚਾਹੁੰਦੇ ਜੀ, ਹੁਣ ਕੀ ਹੋਣਾ ਚਾਹੀਦਾ?
ਅਸੀਂ ਤੇ ਇਹੋ ਚਾਹੁੰਦੇ ਹਾਂ ਵੀ ਗੁਰਦੁਆਰੇ ਦੀ ਪੈਲੀ ਗੁਰਦੁਆਰੇ ਨੂੰ ਦਿੱਤੀ ਜਾਵੇ, ਇਹਨਾਂ ਬੜਾ ਚਿਰ ਵਾਹ ਕੇ ਖਾ ਲਈ, ਹੁਣ ਛੱਡ ਦੇਣ ਖਹਿੜਾ ਇਹਦਾ।
ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ, ਉਹਨਾਂ ਦੇ ਖਿਲਾਫ ਕਾਰਵਾਈ ਦੀ ਕੀ ਮੰਗ ਕਰਦੇ ਜੀ?
ਹਾਂਜੀ, ਉਹਦੇ ਕਾਨੂੰਨੀ ਕਾਰਵਾਈ ਜੋ ਹੁੰਦੀ ਆ ਜੀ, ਪੁਲਿਸ ਪ੍ਰਸ਼ਾਸਨ ਆਪਦੀ ਕਰੇ ਜੋ ਵੀ ਉਹਨਾਂ ਦੀ ਹੁਣ ਨੌਲੇਜ 'ਚ ਗੱਲ ਆ।
ਕਿੰਨੇ ਬੰਦੇ ਜ਼ਖਮੀ ਹੋਏ ਤੁਹਾਡੇ?
ਹਾਂਜੀ ਹਾਂਜੀ ਅਸੀਂ ਦੋ ਜਣੇ ਜ਼ਖਮੀ ਹੋਏ ਜੀ, ਇੱਕ ਮੇਰੇ ਨਾਲ ਹੀ ਆ ਚਾਚਾ ਲੱਗਦਾ ਮੇਰਾ ਤੇ ਇੱਕ ਮੈਂ, ਅਸੀਂ ਦੋਵੇਂ ਹੀ ਜਾਣੇ ਉੱਥੇ। ਹਾਂ।
ਮੈਂ ਸਾਬਕਾ ਫੌਜੀ ਹਾਂ, ਹਰੀ ਸਿੰਘ ਮੇਰਾ ਨਾਮ ਆ, ਸੂਬੇਦਾਰੀ ਪੈਨਸ਼ਨ ਆਇਆ ਮੈਂ ਫੌਜ ਚੋਂ।
ਠੀਕ ਹੈ।
ਅਤੇ ਸਾਡਾ ਜੀ ਗੁਰੂ ਘਰ ਦੀ ਪੈਲੀ ਆ ਅਤੇ ਇੱਕ ਹੀ ਬੰਦਾ ਉਹਨੂੰ ਖਾ ਰਿਹਾ ਅਤੇ ਸਾਰੇ ਨਗਰ ਆਂਦਾ ਵੀ ਇਹ ਗੁਰਦੁਆਰੇ ਦੇ ਪੈਲੀ ਦੇ ਗੁਰਦੁਆਰੇ ਪੈਸੇ ਲੱਗਣੇ ਚਾਹੀਦੇ ਆ। ਉਹ ਬੰਦਾ ਪੈਲੀ ਨਹੀਂ ਛੱਡਦਾ। ਪਹਿਲਾਂ ਮੈਨੂੰ ਠੇਕੇ 'ਤੇ ਦਿੰਦੇ ਰਹੇ ਡੂਢ ਕਿੱਲਾ, ਐਤਕੀ ਵਾਰੀ ਆਂਦੇ ਵੀ ਤੈਨੂੰ ਨਹੀਂ ਪੈਲੀ ਦੇਣੀ। ਮੈਂ ਕਿਹਾ ਚਲੋ ਨਾ ਦਿਓ। ਫਿਰ ਮੈਂ ਆਖਿਆ ਚੱਲ ਵਾਹੁਣ ਜਾਂਦੇ ਹਾਂ ਅਤੇ ਜਾਂਦਿਆਂ ਨੂੰ ਇਹ ਘਾਤ ਲਾ ਕੇ ਬੈਠੇ ਸੀ। ਇਹਨਾਂ ਕੋਲ ਇੱਕ ਦੋ ਸੌ ਛਪੰਜਾ ਰਫਲ ਆ ਪਿਆਰਾ ਹੋਂ ਦੇ ਨਾਂ 'ਤੇ, ਇੱਕ ਪਿਸਟਲ ਆ ਬਾਦ ਦੇ ਨਾਂ 'ਤੇ, ਹਰਜੀਤ ਸਿੰਘ ਕੋਲ ਵੀ ਰਫਲ ਅਤੇ ਪਿਸਟਲ ਆ। ਬਾਕੀ ਇਹਨਾਂ ਸਾਰਿਆਂ ਕੋਲ ਕਿਰਪਾਨਾਂ ਅਤੇ ਦਾਤਰ ਅਤੇ ਬਰਛੇ। ਇਹਨਾਂ ਬਾਹਰੋਂ ਬੰਦੇ ਮੰਗਾਏ ਨਿਹੰਗ ਸਿੰਘ ਸਾਨੂੰ ਮਾਰਨ ਵਾਸਤੇ। ਮੇਰੇ ਵੀ ਦਾਅ ਕਿਰਪਾਨਾਂ ਬੜੀਆਂ ਮਾਰੀਆਂ, ਮੇਰੀ ਬਾਂਹ ਜ਼ਿਆਦਾ ਵੱਢੀ ਗਈ। ਅਤੇ ਨਾ ਮੈਂ ਜਦੋਂ ਇਹਦਾ ਜੱਸਾ ਉਹਨਾਂ ਟਰੈਕਟਰ ਖੜ੍ਹਿਆ ਸੀ ਅਤੇ ਉਹਨਾਂ ਨੇ ਇਹਨੂੰ ਵੀ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਅਤੇ ਫਾਇਰ ਵੀ ਸਾਡੇ ਉੱਤੇ ਬਹੁਤ ਕੱਢੇ ਆ।
ਕੀ ਮੰਗ ਕਰਦੇ ਕੀ ਹੋਣਾ ਚਾਹੀਦਾ ਕਾਰਵਾਈ?
ਹਾਂਜੀ,
ਕੀ ਮੰਗ ਕਰਦੇ ਜੀ ਗਾੜੀ?
ਅਸੀਂ ਆਨੇ ਵੀ ਗੁਰੂ ਘਰ ਦੀ ਪੈਲੀ ਆ ਅਤੇ ਸੰਗਤ ਵਾਸਤੇ ਗੁਰਦੁਆਰੇ ਪੈਸੇ ਲੱਗਣੇ ਜੀ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਤੁਹਾਡਾ ਤੇ ਕੀ ਸਾਰਾ ਮਸਲਾ ਹੋਇਆ ਜੀ?
ਮੇਰਾ ਨਾਮ ਜੀ ਸੁਖਚੈਨ ਸਿੰਘ ਆ ਤੇ ਅਸੀਂ ਪੂਹਲਾ ਭਜਾਊ ਕਮੇਟੀ ਦੇ ਮੈਂਬਰ ਵੀ ਹਾਂ। ਪੂਹਲਾ ਭਜਾਊ ਅਸੀਂ ਜੰਗ ਦੇ ਵਿੱਚ ਪੰਜ ਚਾਰ ਸਾਲ ਕੀਤਾ ਹੈ ਤੇ ਮੁੜ ਕੇ ਜਦੋਂ ਫੜਿਆ ਗਿਆ, ਮੁੜ ਕੇ ਉਹਦੇ ਮਗਰੋਂ ਅਸੀਂ ਕਮੇਟੀ ਬਣਾ ਕੇ ਤੇ ਅਸੀਂ ਪੈਲੀ ਜਿਹੜੀ ਉਹ ਭਾਈ ਤਾਰੂ ਸਿੰਘ ਜਨਮ ਸਥਾਨ ਨਾਲ ਲਾਈ ਆ, ਉਹ ਪੈਲੀ ਅਸੀਂ ਠੇਕੇ ਤੇ ਲੈਂਦੇ ਜੀ, ਜਦੋਂ ਦਾ ਪੂਹਲੇ ਤੋਂ ਛਡਾਈ ਆ। ਇਹ ਪਾਰਟੀ ਅੱਜ ਗਈ ਆ ਸਪੀਕਰ 'ਚ ਬੋਲ ਕੇ ਤੇ ਜਾ ਕੇ ਨਾ ਆਖਿਆ ਅਸੀਂ ਪੈਲੀ ਵਾਹੁਣੀ, ਆਓ ਜਿਹਦੀ ਮਰਜ਼ੀ ਆ। ਅਸੀਂ ਗਏ ਆ ਉੱਥੇ ਪੈਲੀ, ਅਸੀਂ ਆਖਿਆ ਅਸੀਂ ਪੈਲੀ ਤੇ ਠੇਕੇ ਤੇ ਲੈਂਦੇ ਹਾਂ, ਹਰ ਸਾਲ ਠੇਕਾ ਦਿੰਦੇ ਆ ਤੇ ਤੁਸੀਂ ਠੇਕੇ ਦੇਣਾ, ਤੁਸੀਂ ਠੇਕਾ ਦੇ ਕੇ ਲੈ ਲਓ। ਇਹਨਾਂ ਨੇ ਕਰਕੇ ਦਸ ਵੀਹ ਪੰਜੀ ਤੀਹ ਬੰਦੇ ਤੇ ਉੱਥੇ ਨਾਲ ਦੋ ਤਿੰਨ ਰਫਲਾ ਲਿਆਏ ਆ ਤੇ ਲਿਆ ਕੇ ਤੇ ਇਹਨਾਂ ਨੇ ਉੱਥੇ ਪ- ਮੌਕੇ ਤੇ ਪੁਲਿਸ ਚਲੀ ਗਈ। ਪੁਲਿਸ ਦੇ ਹੁੰਦਿਆਂ ਇਹਨਾਂ ਗੋਲੀਆਂ ਚਲਾਈਆਂ, ਗੁਰਪ੍ਰੀਤ ਦੇ ਗੋਲੀ ਲੱਗੀ ਆ। ਅਸੀਂ ਤਾਂ ਇਹ ਚਾਹੁੰਦੇ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਪੈਲੀ ਗੁਰੂ ਬਾਬੇ ਤਾਰੂ ਸਿੰਘ ਦੀ, ਭਾਈ ਤਾਰੂ ਸਿੰਘ ਦੇ ਨਾਲ ਲੱਗਣੀ ਚਾਹੀਦੀ, ਉਹਦੀ ਪੈਲੀ ਆ, ਉਹਦਾ ਹੀ ਸਭ ਕੁਝ।
ਕਿਹੜੇ ਕਿਹੜੇ ਬੰਦਿਆਂ ਨੇ ਜਿਹੜੇ ਉਹ ਦੂਜੀ ਧਿਰ ਦੇ ਨੇ ਜੀ?
ਦੂਜੀ ਧਿਰ ਦੇ ਵੀ ਹਰੀ ਸਿੰਘ ਆ, ਉਹ ਪਹਿਲਾਂ ਸਾਡੇ ਨਾਲ ਸੀ, ਹੁਣ ਉਹ ਗੁਰੂ ਘਰ ਦੇ ਪੈਸੇ ਨਹੀਂ ਦਿੰਦਾ। ਅਸੀਂ ਉਹਨੂੰ ਕਮੇਟੀ ਚੋਂ ਬਾਹਰ ਕੱਢਿਆ, ਸਾਲ ਹੋ ਗਿਆ। ਉਹ ਬੰਦੇ ਇਕੱਠੇ ਕਰਕੇ ਸਾਰੇ ਪੂਹਲਾ ਪਾਰਟੀ ਦੇ ਤੇ ਉਹ ਲਿਆ ਕੇ ਤੇ ਉਹਨੇ ਲੜਾਈ ਕਰਾਈ ਆ, ਹਰੀ ਸਿੰਘ ਤੇ ਛੰਨੂ ਤੇ ਹਰਪਾਲ ਸਿੰਘ ਅਹ ਆਪਣਾ
ਤੁਹਾਡੇ ਤੇ ਮੁੰਡੇ ਤੇ ਗੋਲੀ ਲੱਗੀ ਹੈ?
ਹਮ, ਗੋਲੀ ਲੱਗੀ ਹੈ ਜੀ, ਗੁਰਪ੍ਰੀਤ ਦੇ ਪੈਰ ਤੇ ਗੋਲੀ ਲੱਗੀ ਆ।
ਕਿੱਥੇ ਦਾਖਲ ਨੇ?
ਉਹ ਹੁਣ ਸ਼ਹਿਰ ਖੜਿਆ ਜੀ, ਉੱਥੇ ਜਵਾਬ ਦਿੱਤਾ ਅਮਨਦੀਪ ਦੇ ਹਸਪਤਾਲ ਖੜਿਆ ਹੈ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਇਨਸਾਫ ਹੋਣਾ ਚਾਹੀਦਾ, ਪੈਲੀ ਬਾਬੇ ਤਾਰੂ ਸਿੰਘ ਦੀ ਆ, ਉਹਦੇ ਨਾਲ ਹੀ ਲੱਗਣੀ ਚਾਹੀਦੀ, ਉਹਦੀ ਜਾਇਦਾਦ ਤੇ ਉਹਦੇ ਪੈਸਿਆਂ 'ਚ ਬਣੀ ਆ। ਅਸੀਂ ਹੁਣ ਵੀ ਅਸੀਂ ਤਾਂ ਠੇਕੇ ਤੇ ਲੈਂਦੇ ਆ ਤੇ ਠੇਕਾ ਹੀ ਸਹੀ ਅਸੀਂ ਦਿੰਦੇ ਆ, ਕੋਈ ਬਾਬਿਆਂ ਨੂੰ ਪੈਸੇ ਚਲੇ ਜਾਂਦੇ ਆ, ਬਾਬੇ ਗੁਰਪਾਲ ਹੋਣਾਂ ਨੂੰ ਉਹ ਥੋੜੇ ਬਹੁਤੇ ਮੁਕੱਦਮੇ ਦੇ ਲੱਗ ਜਾਂਦੇ ਆ।
ਇਹ ਤੁਸੀਂ ਪੁਲਿਸ ਨੂੰ ਤੁਸੀਂ ਸੱਦਿਆ ਜਾਂ ਉਹਨਾਂ ਨੇ ਸੱਦਿਆ?
ਨਹੀਂ ਨਹੀਂ, ਪੁਲਿਸ ਨੂੰ ਸਰਪੰਚ ਨੇ ਘੱਲਿਆ ਏ ਵੀ ਸਾਡੇ ਪਿੰਡ ਲੜਾਈ ਹੋਣ ਲੱਗੀ, ਉਹ ਪੂਹਲਾ ਪਾਰਟੀ ਕਬਜ਼ਾ ਕਰਨ ਲੱਗੀ ਆ ਤੇ ਇਹ ਸਾਡੇ ਦੂਜੇ ਪੂਹਲੇ ਭਜਾਓ ਕਮੇਟੀ ਉਹ ਡੱਕਦੇ ਆ ਤੇ ਉੱਥੇ ਲੜਾਈ ਹੋਊਗੀ ਤੇ ਤੁਸੀਂ ਜਾ ਕੇ ਮੌਕੇ ਤੇ ਜਾਓ। ਤੇ ਮੌਕੇ ਤੇ ਉਹਨਾਂ ਦੇ ਹੁੰਦਿਆਂ ਇਹਨਾਂ ਨੇ ਗੋਲੀਆਂ ਚਲਾਈਆਂ।
ਫਾਇਰ ਕਿੰਨੇ ਕੁ ਚੱਲੇ ਜੀ?
ਫਾਇਰ ਘੱਟ ਤੋਂ ਘੱਟ ਪੰਦਰਾਂ ਸੋਲਾਂ ਫਾਇਰ ਇਹਨਾਂ ਕੀਤੇ ਆ।
ਤੇ ਪੁਲਿਸ ਨੇ ਕੋਈ ਗ- ਗ੍ਰਿਫਤਾਰ ਨਹੀਂ
ਪੁਲਿਸ ਨੇ ਨੀ ਕੋਈ ਡੰਡਾ ਕਾ, ਕਦੀ ਉਹਦੇ ਮਗਰ ਕਦੀ ਉਹਦੇ ਮਗਰ, ਇਹਦੇ ਮਗਰ ਮਗਰ ਤੁਰੇ ਫਿਰਦੇ ਪਿਛਾਂ ਪਿਛਾਂ, ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ। ਆਪਣੇ ਨੇ ਗੁਰਦੇਵ ਆ ਮੁੰਡਾ ਦਲ ਦਾ, ਹਰੀਸ਼ ਨੇ ਫਾਇਰ ਚਲਾਏ, ਉਹਦੇ ਕੋਲ ਵੀ ਰਫਲ ਸੀ ਜੀ ਬਿੱਲੇ ਦੀ, ਉਹ ਬਿੱਲੇ ਕੋਲ ਵੀ ਆਪਦੇ ਕੋਲ ਪਿਸਤੌਲ ਸੀ ਫੌਜੀ ਦਾ, ਫੌਜੀ ਕੋਲ, ਉਹਨੇ ਵੀ ਫਾਇਰ ਕੀਤੇ ਆ, ਤਿੰਨਾਂ ਬੰਦਿਆਂ ਫਾਇਰ ਕੀਤੇ ਆ।
ਕੀਤਾ? ਪੁਲਿਸ ਅੱਜ ਗੋਲੀ ਚੱਲੀ ਹੈ, ਕੀ ਹੈ ਸਾਰਾ ਮਸਲਾ ਜੀ?
ਇਹ ਜੀ ਮੈਂ ਸਾਬਕਾ ਸਰਪੰਚ ਪੂਹਲੇ ਤੋਂ। ਮੈਂ ਵੀ ਜੀ ਉੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਸੀ ਤੇ ਉੱਥੇ ਜਾਂਦੇ ਨੂੰ ਪੁਲਿਸ ਆਈ ਸੀ ਤੇ ਮੈਨੂੰ ਆਂਹਦੇ ਵੀ ਕੀ ਗੱਲ ਇੱਥੇ, ਮੈਂ ਵੀ ਇੱਥੇ ਕੋਈ ਪੈਲੀ ਦਾ ਝਗੜਾ ਝੁਗੜਾ ਜਿਹਾ ਜਾਪਦਾ ਵਾ ਜੀ। ਉੱਥੇ ਹੀ ਪੁਲਿਸ ਦੇ ਨਾਲ ਹੀ ਮੈਂ ਵੀ ਚਲੇ ਗਿਆ ਉੱਥੇ ਤੇ ਇਹ ਇੱਕ ਪੂਹਲਾ ਭਜਾਓ ਪਾਰਟੀ ਆ, ਇੱਕ ਪੂਹਲਾ ਲਿਆਓ ਪਾਰਟੀ ਆ। ਜਿਹੜੀ ਪੂਹਲਾ ਭਜਾਓ ਪਾਰਟੀ ਇਹਨਾਂ ਨੇ ਯਾਨੀ ਕਿ ਪੈਲੀ ਠੇਕੇ ਦੇ ਵਾਹ ਰਹੇ, ਇਹਨਾਂ ਨੂੰ ਕੋਈ ਦਸ ਬਾਰਾਂ ਸਾਲ ਹੋ ਗਏ ਪੈਲੀ ਵਾਹੁੰਦਿਆਂ ਨੂੰ। ਤੇ ਜਿਹੜੇ ਪੂਹਲਾ ਲਿਆਓ ਪਾਰਟੀ ਆ ਉਹ ਬਾਅਦ ਦੇ ਵਿੱਚ ਗਏ ਆ, ਉਹਨਾਂ ਨੇ ਜਾ ਕੇ ਪੈਲੀ ਵਾਹੀ ਹੋਈ ਆ ਤੇ ਉੱਥੇ ਇਹਨਾਂ ਦਾ ਝਗੜਾ ਹੋ ਗਿਆ। ਉੱਥੇ ਇਹਨਾਂ ਦੇ ਅਹ, ਸੱਟਾਂ ਲੱਗੀਆਂ ਉਹਨੇ ਗੁਰਪ੍ਰੀਤ ਸਿੰਘ ਦੇ, ਇਹਦੇ ਆ ਮੁੰਡੇ ਸਤਨਾਮ ਸਿੰਘ ਦੇ ਤੇ ਦੂਜੇ ਦੇ ਹਰਜੀਤ ਸਿੰਘ ਦੇ, ਤੇ ਵਾਹਵਾ ਹੀ ਉੱਥੇ ਇਹਨਾਂ ਦਾ ਖੂਨ ਖਰਾਬਾ ਹੋਇਆ ਵਾ।
ਝਗੜਾ ਕਿਸ ਚੀਜ਼ ਨੂੰ ਰਿਲੇਟਡ ਆ? ਝਗੜਾ ਕਾਹਦੀ?
ਝਗੜਾ ਯਾਨੀ ਕਿ ਵੇਖੋ ਜੀ, ਸ਼ਹੀਦ ਭਾਈ ਤਾਰੂ ਸਿੰਘ ਦੀ ਜ਼ਮੀਨ ਆ, ਠੀਕ ਆ, ਉਹਦੇ ਨਾਲ ਰਹਿਣੀ ਚਾਹੀਦੀ ਆ। ਅਸੀਂ ਤੇ ਇਹ ਚਾਹੁੰਦੇ ਆ ਵੀ ਭਾਈ ਤਾਰੂ ਸਿੰਘ ਦੀ ਜ਼ਮੀਨ ਹੈ, ਭਾਈ ਤਾਰੂ ਸਿੰਘ ਦੇ ਨਾਂ ਹੈਗੀ ਆ, ਤੇ ਝਗੜਾ ਝਗੜਾ ਹੈ ਕਾਹਦੀ ਗੱਲ ਦਾ ਸਾਨੂੰ ਤੇ ਆਪ ਨਹੀਂ ਪਤਾ ਜੀ ਕਾਹਦੀ ਗੱਲ ਦਾ ਝਗੜਾ ਹੈ।
ਇਹ ਠੇਕਾ ਦਿੰਦੇ ਜੀ?
ਠੇਕਾ ਦਿੰਦੇ ਆ।
ਪੁ- ਪੁਲਿਸ ਮੌਜੂਦ ਸੀਗੀ ਜਦੋਂ ਘਟਨਾਕ੍ਰਮ ਵਾਪਰਿਆ?
ਹਾਂਜੀ, ਪੁਲਿਸ ਪੁਲਿਸ ਮੌਜੂਦ ਸੀਗੀ ਜੀ।
ਕਿੰਨੀ ਗੋਲੀ ਚੱਲੀ ਹੈ ਜੀ?
ਗੋਲੀ ਕੋਈ ਪੰਦਰਾਂ ਵੀਹ ਫਾਇਰ ਹੋਏ ਆ ਜੀ। ਹਾਂਜੀ,
ਮੰਗ ਕੀ ਕਰਦੇ ਜੀ ਹੁਣ, ਕਿੰਨੇ ਕੁ ਜਾਣੇ ਫੱਟੜ ਆ?
ਇਨਸਾਫ ਚਾਹੀਦਾ ਜੀ। ਤੇ ਆਪਾਂ ਤੇ ਇਹ ਚਾਹੁੰਦੇ ਵੀ ਲੜਾਈ ਨਹੀਂ ਹੋਣੀ ਚਾਹੀਦੀ, ਲੜਾਈ ਤੋਂ ਬਚਾਅ ਹੋਣਾ ਚਾਹੀਦਾ ਵਾ। ਲੜਾਈ ਕਿਸੇ ਤਰੀਕੇ ਮਾੜੀ ਆ, ਪਰ ਲੜਾਈ ਨਹੀਂ ਹੋਣੀ ਚਾਹੀਦੀ। ਜੋ ਵੀ ਗੱਲਬਾਤ ਹੈ ਬਹਿ ਕੇ ਹੋਣੀ ਚਾਹੀਦੀ ਹੈ।
ਗੋਲੀ ਕਿਸੇ ਦੇ ਲੱਗੀ ਹੈ ਜੀ ਤੁਹਾਡੇ ਬੰਦੇ?
ਗੋਲੀ ਗੁਰਪ੍ਰੀਤ ਦੇ ਲੱਗੀ ਆ ਜੀ।
ਤੇ ਉਹ ਕਿੱਥੇ ਨੇ ਜੀ ਹੁਣ?
ਉਹ ਮੇਰੇ ਹਿਸਾਬ ਨਾਲ ਉੱਥੇ ਅਮਨਦੀਪ ਹਸਪੀਟਲ ਉਹਨੂੰ ਰੈਫਰ ਕਰ ਦਿੱਤਾ ਗਿਆ। ਹਾਂਜੀ, ਇੱਥੇ, ਹਾਂਜੀ, ਅਮਨਦੀਪ ਦੇ ਉੱਥੇ ਹਸਪੀਟਲ ਰੈਫਰ ਕਰਤਾ।
ਡਾਕਟਰ ਸਾਹਿਬ, ਬੂਹਲੇ ਪਿੰਡ ਝਗੜਾ ਹੋਇਆ ਸੀਗਾ, ਦੋ ਪਾਰਟੀਆਂ ਦੇ ਵਿਚਕਾਰ ਗੋਲੀ ਚੱਲੀ, ਕੋਈ ਧਾਰ ਹਥਿਆਰਾਂ ਦੇ ਨਾਲ ਵੀ ਹਮਲੇ ਕੀਤੇ ਗਏ। ਉਹ ਕਿੰਨੇ ਕੁ ਜਾਣੇ ਇੱਥੇ ਆ ਜਿਹੜੇ ਸਿਵਲ ਹਸਪੀਟਲ ਸੁਰ ਸਿੰਘ ਦਾਖਲ?
ਅਹ ਸਾਡੇ ਕੋਲ ਕੁਝ ਕਰੀਬ ਚਾਰ ਕੁ ਬੰਦੇ ਐਡਮਿਟ ਹੋਏ ਸੀਗੇ ਦੋਨੋਂ ਪਾਰਟੀਆਂ ਦੇ, ਤੇ ਉਹਨਾਂ ਦੀਆਂ ਸੱਟਾਂ ਨੂੰ ਦੇਖਦੇ ਹੋਏ ਉਹਨਾਂ ਦਾ ਇਲਾਜ ਕੀਤਾ ਗਿਆ ਹੈ ਤੇ ਦੋ ਸਾਡੇ ਕੋਲ ਨੇ ਤੇ ਦੋ ਅੱਗੇ ਭੇਜਤੇ ਨੇ।
ਸਰ, ਕੋਈ ਮੈਂ- ਬੰਦਾ ਕੋਈ ਅਜਿਹਾ ਹੈਗਾ ਜਿਹਦੇ ਕੋਈ ਗੋਲੀ ਗਾਲੀ ਚੱਲੀ ਹੋਵੇ? ਕੋਈ ਗੋਲੀ ਲੱਗੀ?
ਕੋਈ ਇੰਨਾ ਇੰਨਾ ਜ਼ਿਆਦਾ ਗੰਭੀਰ ਤਾਂ ਨਹੀਂ, ਗੋਲੀ ਵਾਲਾ ਤਾਂ ਹਲੇ ਨਹੀਂ ਉਹ ਵੀ ਉਹਦੇ ਵਿੱਚ ਆਇਆ, ਦੇਖਣ ਦੇ ਵਿੱਚ ਆਇਆ। ਬਾਕੀ ਜੇ ਹੋਏਗਾ ਤਾਂ ਤੁਹਾਨੂੰ ਦੱਸ ਦਵਾਂਗੇ ਆਪਾਂ।
ਹੁਣ ਸਰ ਕਿੰਨੇ ਪੇਸ਼ੈਂਟ ਜਿਹੜੇ ਤੁਹਾਡੇ ਕੋਲ ਦਾਖਲ ਨੇ?
ਹੁਣ ਸਾਡੇ ਕੋਲ ਇਸ ਟਾਈਮ ਤੇ ਦੋ ਹੈਗੇ ਐਡਮਿਟ।
ਟ੍ਰੀਟਮੈਂਟ ਸਰ ਕਿੱਦਾਂ ਚੱਲ ਰਿਹਾ?
ਟ੍ਰੀਟਮੈਂਟ ਉਹਨਾਂ ਦਾ ਠੀਕ ਚੱਲ ਰਿਹਾ ਹੈਗਾ ਵਾ, ਉਹ ਠੀਕ ਨੇ, ਠੀਕ ਹੈ ਜੀ। ਤੇ ਜਿਹੜੇ ਦੋ ਸੀਗੇ ਉਹਨਾਂ ਨੂੰ ਭੇਜ ਦਿੱਤਾ ਗਿਆ, ਅੱਗੇ ਰੈਫਰ ਕਰ ਦਿੱਤਾ ਗਿਆ।
ਸਰ, ਪੂਨੇ ਝਗੜਾ ਹੋਇਆ ਦੋ ਧਿਰਾਂ ਦੇ ਵਿਚਾਲੇ ਜੀ ਸਰ, ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਲੈ ਕੇ, ਸਰ ਕੀ ਮਾਮਲਾ ਕੀ ਹੋਇਆ?
ਇਹ ਜੋ ਪਿੰਡ ਵਾਲਿਆਂ ਨੇ ਦੱਸਿਆ ਜੀ ਤੇ ਅਹ ਪੂਲੇ ਨਿਹੰਗ ਦੀ ਕੋਈ ਜਗ੍ਹਾ ਸੀ ਉਹਦੀ ਖਰੀਦੀ ਹੋਈ ਪੰਦਰਾਂ ਸੋਲਾਂ ਕਿੱਲੇ। ਉਹਦੇ ਸੰਬੰਧ ਵਿੱਚ ਪਹਿਲਾਂ ਦੋ ਬੰਦੇ ਉਹਦੇ ਨਾਲ ਹੀ ਸੀਗੇ, ਪਿਆਰਾ ਸਿੰਘ ਤੇ ਹੀਰਾ ਸਿੰਘ। ਅੱਜ ਕੱਲ੍ਹ ਇਹ ਇੱਕ ਦੂਜੇ ਨਾਲੋਂ ਨਿਖੜ ਗਏ ਆ। ਉਹ ਕਹਿੰਦਾ ਮੈਂ ਵਾਹੁਣੀ, ਉਹ ਕਹਿੰਦਾ ਮੈਂ ਵਾਹੁਣੀ। ਇਸ ਸੰਬੰਧ ਦੇ ਵਿੱਚ ਇਹਨਾਂ ਦੀ ਆਪਸ ਵਿੱਚ ਹੀ ਚੱਲਦੀ ਰਹੀ ਹੈ ਗੱਲਬਾਤ। ਪ੍ਰਸ਼ਾਸਨ ਦੇ ਕਿਸੇ ਵੀ ਪੱਖ ਨੂੰ ਇਹਨਾਂ ਨੇ ਜਾਂ ਮਤਲਬ ਪਾਰਟ ਨੂੰ ਨਹੀਂ ਦੱਸਿਆ, ਨਾ ਕੋਈ ਦਰਖਾਸਤ ਚੌਕੀ ਹੈ, ਨਾ ਥਾਣੇ ਤੇ ਨਾ ਹੀ ਵੀਡੀਓ।
ਸਰ, ਉਹ ਮ- ਮਤਲਬ ਕਿ ਇੱਕ ਧਿਰ ਜਿਹੜੀ ਦਾਖਲ ਹੋਈ ਆ ਉੱਥੇ, ਜਿਹੜੇ ਮਤਲਬ ਕਿ ਪੂਹਲਾ ਭਜਾਊ ਕਮੇਟੀ ਵਾਲੇ ਜਿਹੜੇ ਜਿਨ੍ਹਾਂ ਦੇ ਸੱਟਾਂ ਲੱਗੀਆਂ, ਉਹ ਕਹਿੰਦੇ ਆ ਵੀ ਪੁਲਿਸ ਦੀ ਮੌਜੂਦਗੀ ਦੇ ਵਿੱਚ ਗੋਲੀ ਚੱਲੀ ਹੈ ਤੇ ਵੱਟ ਵੱਟ ਹੋਈ ਹੈ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਤੇ ਪਹਿਲਾਂ ਪਹਿਲਾਂ ਝਗੜਨਾ ਸੀ ਜਦੋਂ ਪੁਲਿਸ ਗਈ ਉੱਥੇ।
ਹੁਣ ਸਰ ਕੋਈ ਅਰੈਸਟ ਵਗੈਰਾ ਕੀਤਾ ਕੋਈ?
ਨਹੀਂ, ਅਜੇ ਨਹੀਂ, ਅਜੇ ਤਾਂ ਕਰ ਰਹੇ ਤਹਿਕੀਕਾਤ, ਮੁੜ ਕੇ ਵੈਰੀਫਿਕੇਸ਼ਨ ਕਰਕੇ ਪਰਚਾ ਦਿਆਂ ਫਿਰ ਕਰਾਂਗੇ।